ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਸਵੇਰ ਦੇ ਵੱਜ ਗਏ 8:30 ਤੇ ਆਪਾਂ ਚੱਲੇ ਸੀ ਡਿਊਟੀ ਤੇ। ਮੈਂ ਕਿਹਾ ਜਾਂਦੇ ਜਾਂਦੇ ਭੈਣਾਂ ਨਾਲ ਮਿਲ ਜਾਂ ਇੱਕ ਵਾਰੀ, ਕਿਉਂਕਿ ਅੱਜ ਨਾ ਹੋਏ ਪਏ ਨੇ ਬੱਦਲ ਬਾਹਰ, ਥੋੜੀ ਠੰਡ ਹੋਈ ਪਈ ਹੈ, ਕਿਉਂਕਿ ਦੱਸਿਆ ਹੋਇਆ ਸੀਗਾ ਨੈੱਟ ਤੇ ਵੀ ਬਾਰਿਸ਼ ਆਊਗੀ 2 ਕੁ ਦਿਨ। ਚਲੋ ਬਾਰਿਸ਼ ਤਾਂ ਪਤਾ ਨਹੀਂ ਕਿੱਥੇ ਕਿੱਥੇ ਆਊਗੀ, ਪਰ ਥੋੜਾ ਮੌਸਮ ਬਦਲਿਆ ਹੋਇਆ, ਇਸ ਕਰਕੇ ਆਪਾਂ ਸੂਟ ਦੇ ਨਾਲ ਅੱਜ ਸ਼ਾਲ ਚੱਕ ਲਿਆ। ਮੈਂ ਕਿਹਾ ਚੱਲ ਨਾਲ ਚੱਕ ਲੈਂਦੀ ਹਾਂ, ਗੱਡੀ 'ਚ ਰੱਖ ਲੂੰਗੀ, ਲੋੜ ਪਈ ਤਾਂ ਉੱਥੇ ਚੱਕ ਲਾਂਗੇ, ਜੇ ਧੁੱਪ ਹੋਈ ਤਾਂ ਫਿਰ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ ਹੈਗੀ। ਤੇ ਚਲੋ ਜੀ, ਆਪਾਂ ਚੱਲਦੇ ਹਾਂ, ਫੁੱਲ ਤਿਆਰੀ 'ਚ ਆਪਾਂ। ਤੇ ਭੈਣਾਂ ਨੇ ਨਾ ਕਈਆਂ ਨੇ ਆਪਣੇ ਵਾਲਾਂ ਬਾਰੇ ਕਿਹਾ ਸੀਗਾ ਕਿ ਸਾਨੂੰ ਵੀ ਦੱਸੋ ਤੁਹਾਡੇ ਵਾਲ ਆ ਜਿਹੜੇ ਉਹ ਕਿਸ ਤਰ੍ਹਾਂ ਠੀਕ ਹੋਏ ਨੇ। ਮੇਰੇ ਤਾਂ ਭੈਣੋਂ ਵਾਲ ਬਿਲਕੁਲ ਠੀਕ ਹੋ ਗਏ, ਵਾਲ ਬਿਲਕੁਲ ਨਹੀਂ ਝੜਦੇ, ਲੰਬੇ ਹੋ ਰਹੇ ਨੇ, ਹੈਵੀ ਹੋ ਗਏ, ਠੀਕ ਹੈ ਜੀ। ਤੇ ਅੱਜ ਮੈਂ ਸਕੂਲ ਜਾਇਆ ਵਾਂ, ਹੁਣ ਸਕੂਲੋਂ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ। ਮੈਂ ਤੁਹਾਨੂੰ ਦੱਸਦੀ ਹਾਂ, ਆਪਾਂ ਇੱਕ ਚੀਜ਼ ਬਣਾਉਣੇ ਆ ਜੋ ਮੈਂ ਯੂਜ਼ ਕਰਦੀ ਹਾਂ, ਤੁਹਾਨੂੰ ਮੈਂ ਉਹ ਦੱਸ ਦਿੰਦੀ ਹਾਂ, ਔਰ 101% ਰਿਜ਼ਲਟ ਜਿਹੜੇ ਤੁਹਾਨੂੰ ਉਹ ਪੋਜ਼ੀਟਿਵ ਮਿਲਣਗੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਮੈਂ ਚੱਲਦੀ ਹਾਂ ਡਿਊਟੀ ਤੇ, ਆ ਕੇ ਫੇਰ ਗੱਲ ਕਰਦੀ ਹਾਂ ਤੁਹਾਡੇ ਨਾਲ। ਲਓ ਵੀ, ਸ਼ਾਮ ਹੋ ਗਈ, ਆਪਾਂ ਪਹੁੰਚ ਗਏ ਘਰੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਵਾਲਾਂ ਬਾਰੇ ਭੈਣਾਂ ਨੇ ਕਈਆਂ ਨੇ ਪੁੱਛਿਆ ਮੈਨੂੰ ਕਿ ਤੁਸੀਂ ਦੱਸੋ ਤੁਹਾਡੇ ਵਾਲ ਕਿਸ ਤਰ੍ਹਾਂ ਵਧੀਆ ਹੋ ਗਏ, ਸਾਡੇ ਵਾਲ ਕਹਿੰਦੀਆਂ ਬਹੁਤ ਝੜਦੇ ਨੇ। ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤਾਂ ਨਾ ਮੈਂ ਤੁਹਾਨੂੰ ਇੱਕ ਪਲਾਂਟ ਕੋਲੇ ਲੈ ਕੇ ਜਾਂਦੀ ਹਾਂ ਜਿਹੜੇ ਆਪਾਂ ਵਾਲਾਂ ਲਈ ਜਿਹਦੇ ਪੱਤਿਆਂ ਨੂੰ ਯੂਜ਼ ਕਰਨਾ ਹੈ। ਚਲੋ ਬਾਹਰ ਚੱਲਦੇ ਹਾਂ। ਕਈ ਭੈਣਾਂ ਕਹਿ ਦਿੰਦੀਆਂ ਨੇ ਨਾ ਸਾਨੂੰ ਇਹ ਪੌਦਾ ਜਿਹੜਾ ਹੈਗਾ ਵੀ ਇਹਦੇ ਬਾਰੇ ਪਤਾ ਨਹੀਂ ਆ ਵੀ ਕਿਹੜਾ ਹੁੰਦਾ ਹੈ। ਲਓ ਵੀ, ਮੈਂ ਬੈਕ ਕੈਮਰਾ ਕਰਕੇ ਦਿਖਾਉਣੀ ਆ। ਲਓ ਜੀ, ਇਹ ਵਾਲਾ ਹੈਗਾ ਹਿਬਿਸਕਸ ਪਲਾਂਟ, ਜਿਹਨੂੰ ਗੁੱਡ ਹਿੱਲ ਦਾ ਪੌਦਾ ਵੀ ਕਹਿ ਦਿੰਦੇ ਹਾਂ ਆਪਾਂ। ਤੇ ਤੁਸੀਂ ਮਾਲੀਆਂ ਤੋਂ ਲਿਆ ਸਕਦੇ ਆ ਜੇ ਨਹੀਂ ਹੈ ਤੁਹਾਡੇ। ਤੇ ਇਸ ਤਰ੍ਹਾਂ ਦੇ ਨਾ ਇਹਨੂੰ ਫੁੱਲ ਲੱਗਦੇ ਨੇ, ਆਹ ਦੇਖੋ, ਇਦਾਂ ਦੇ ਫੁੱਲ ਲੱਗਦੇ ਆ, ਠੀਕ ਹੈ, ਇਸ ਤਰ੍ਹਾਂ ਦੇ ਫੁੱਲ ਲੱਗਦੇ ਆ। ਤੇ ਇਹਨੂੰ ਆਪਾਂ ਕਹਿ ਦਿੰਦੇ ਆ ਹਿਬਿਸਕਸ ਪਲਾਂਟ ਜਾਂ ਗੁੱਡ ਹਿੱਲ ਦਾ ਪੌਦਾ। ਇਦਾਂ ਦੇ ਇਹਨੂੰ ਪੱਤੇ ਲੱਗਦੇ ਆ। ਤੇ ਹੁਣ ਆਪਾਂ ਇਹਦੇ ਪੱਤੇ ਤੋੜਾਂਗੇ। ਜੇ ਤੁਹਾਡੇ ਕੋਲੇ ਨਹੀਂ ਵੀ ਹੈਗੇ ਨਾ ਤਾਂ ਵੀ ਐਡੀ ਕੋਈ ਗੱਲ ਨਹੀਂ ਹੈ ਕਿ ਜ਼ਰੂਰ ਪਾਉਣਾ ਹੈ, ਠੀਕ ਹੈ, ਪਰ ਜੇ ਹੋਵੇ ਤਾਂ ਬਹੁਤ ਵਧੀਆ ਗੱਲ ਹੈ। ਲਓ ਜੀ, 7-8 ਪੱਤੇ ਤੋੜ ਲੈਣੇ ਆਪਾਂ ਇਹਦੇ, ਠੀਕ ਹੈ। ਲਓ ਲੈ ਕੇ ਚੱਲਦੇ ਹਾਂ, ਇਹਨੂੰ ਸਾਫ਼ ਕਰਾਂਗੇ, ਅੰਦਰ ਧੋਵਾਂਗੇ। ਤੇ ਇੱਕ ਆਪਾਂ ਨੂੰ ਚਾਹੀਦਾ ਹੈਗਾ ਕੜੀ ਪੱਤਾ। ਕੜੀ ਪੱਤਾ ਤਕਰੀਬਨ ਹੁੰਦਾ ਹੀ ਆ ਸਭ ਦੇ, ਉਹ ਆਪਣੇ ਲੱਗਿਆ ਹੋਇਆ ਕੜੀ ਪੱਤਾ, ਪਰ ਇਹਨੂੰ ਹੁਣ ਤੋੜਨੇ ਪੈਣਗੇ ਪੱਤੇ, ਮੈਂ ਦੇਖਦੀ ਹਾਂ।
ਲਓ ਜੀ, ਇਹ ਤਾਂ ਆਪਾਂ ਲਿਆਂਦੇ ਗੁੜਹਿਲ ਦੇ ਪੱਤੇ, ਠੀਕ ਹੈ ਜੀ। ਤੇ ਲਓ, ਇਹ ਹੈਗੇ ਨੇ 8-10 ਪੱਤੇ। ਤੇ ਆਪਣੇ ਨਾ ਜਿਹੜਾ ਕੜੀ ਪੱਤਾ ਸੀਗਾ, ਉਹਨੂੰ ਆਪਾਂ ਛਾਂਗਤਾ ਸੀਗਾ, ਥੋੜਾ ਜਿਹਾ ਰਹਿੰਦਾ ਸੀ, ਤੇ ਉਹਦੇ ਚੋਂ ਮੈਂ ਮਸਾਂ ਹੀ ਤੋੜ ਕੇ ਲਈ ਆ, ਕਿਉਂਕਿ ਉੱਪਰੋਂ ਨਾ ਟੀਸੀ ਜਿਹੀ ਤੇ ਲੱਗੇ ਹੋਏ ਨੇ ਤੇ ਉਹ ਤੇ ਹੱਥ ਨਹੀਂ ਪਹੁੰਚਦਾ। ਚਾਰ ਪੰਜ ਟਾਹਣੀਆਂ ਜਿਹੀਆਂ ਮੈਂ ਇਹ ਤੋੜ ਕੇ ਲਿਆਈ ਸੀ ਕੜੀ ਪੱਤੇ ਦੀਆਂ। ਲਓ, ਇਹ ਹੈ ਜਿਹੜਾ ਇਹ ਥੋੜਾ ਜਿਹਾ ਠੰਡ ਜਿਹੀ ਨਾਲ ਖਰਾਬ ਜਿਹਾ ਹੋਇਆ ਹੋਇਆ ਸੀ। ਮੈਂ ਕਿਹਾ ਚੱਲ ਜਿੰਨੇ ਕੁ ਪੱਤੇ ਨਿਕਲਦੇ ਆ, ਇਹ ਚੋਂ ਕੱਢ ਲੈਂਦੇ ਆਪਾਂ। ਠੀਕ ਹੈ ਜੀ, ਚਲੋ ਕੜੀ ਪੱਤਾ ਤੇ ਗੁੜਹਿਲ ਦੇ ਪੱਤੇ, ਇਹਨੂੰ ਮੈਂ ਧੋ ਕੇ ਸਾਫ਼ ਕਰ ਲਾਂ, ਫਿਰ ਦਿਖਾਉਣੀ ਹਾਂ। ਲਓ ਜੀ, ਇਹ ਆਪਾਂ ਧੋ ਲਏ, ਚੰਗੀ ਤਰ੍ਹਾਂ ਧੋਣੇ ਆ ਤੁਸੀਂ, ਕਿਉਂਕਿ ਆਪਾਂ ਨਾ ਇਹ ਆਪਣੇ ਵਾਲਾਂ ਲਈ ਯੂਜ਼ ਕਰਨੇ ਆ ਤੇ ਮਿੱਟੀ ਬਿਲਕੁਲ ਨਹੀਂ ਰਹਿਣੀ ਚਾਹੀਦੀ ਇਹਦੇ ਵਿੱਚ। ਤੇ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹਜੇ ਵੀ ਇਹਨੂੰ ਮੈਂ ਪਾਣੀ ਦੇ ਵਿੱਚ ਹੀ ਰੱਖਿਆ ਹੋਇਆ। ਲਓ ਜੀ, ਮੈਂ ਨਾ ਇਹ ਐਕਚੁਅਲੀ ਦੋਨੇ ਚੀਜ਼ਾਂ ਭਿਉਂਤੀਆਂ ਸੀਗੀਆਂ, ਪਰ ਮੈਨੂੰ ਮੇਥੀ ਦਾਣਾ ਨਹੀਂ ਮਿਲਿਆ। ਇੱਕ ਆਪਾਂ ਨੂੰ ਚਾਹੀਦਾ ਸੀਗਾ ਮੇਥੀ ਦਾਣਾ, ਮੇਥੀ ਦਾਣਾ ਖਤਮ ਹੋਇਆ ਹੋਇਆ, ਉਹ ਮੈਂ ਕੱਲ੍ਹ ਨੂੰ ਲੈ ਕੇ ਆਉਂਗੀ। ਇਸ ਕਰਕੇ ਇਹ ਵਾਲੀ ਰੈਮਡੀ ਹੈ ਜਿਹੜੀ ਆਪਣੀ ਫਿਲਹਾਲ ਵਿੱਚ ਹੀ ਰਹਿ ਗਈ ਹੈ। ਤੇ ਮੈਂ ਇਹਨੂੰ ਪਾਣੀ ਚੋਂ ਕੱਢ ਕੇ ਇੱਕ ਵਾਰ ਕਿਸੇ ਪਲੇਟ 'ਚ ਰੱਖ ਦਿੰਦੀ ਹਾਂ, ਜਾਲੀ 'ਚ ਰੱਖ ਦਿੰਦੀ ਹਾਂ, ਪਾਣੀ ਨਿਕਲ ਜੂਗਾ ਇਹਦਾ। ਤੇ ਕੱਲ੍ਹ ਨੂੰ ਮੈਂ ਲੈ ਕੇ ਆਉਂਗੀ ਮੇਥੀ ਦਾਣਾ, ਫਿਰ ਆਪਾਂ ਵਾਲਾਂ ਲਈ ਇੱਕ ਰੈਮਡੀ ਹੈ ਜਿਹੜੀ ਉਹ ਤਿਆਰ ਕਰਾਂਗੇ। ਤੇ ਅੱਜ ਇਹ ਵੀਡੀਓ ਜਿਹੜੀ ਇੱਥੇ ਹੀ ਰਹਿ ਗਈ, ਤੇ ਹੁਣ ਕੱਲ੍ਹ ਨੂੰ ਬਣਾਵਾਂਗੇ ਵੀਡੀਓ ਤੇ ਇਕੱਠੀ ਤੁਹਾਨੂੰ ਅੱਗੇ ਦੇਵਾਂਗੇ ਵੀਡੀਓ ਇਹ, ਠੀਕ ਹੈ ਜੀ। ਸੋ ਅੱਜ ਇਹ ਵੀਡੀਓ ਮੈਂ ਇੱਥੇ ਹੀ ਬੰਦ ਕਰਨ ਲੱਗੀ ਹਾਂ, ਤੇ ਕੱਲ੍ਹ ਨੂੰ ਜਦੋਂ ਮੇਥੀ ਦਾਣਾ ਆ ਗਿਆ, ਫਿਰ ਇਹ ਵੀਡੀਓ ਜਿਹੜੀ ਫਿਰ ਮੈਂ ਬਣਾਉਂਗੀ, ਕੰਪਲੀਟ ਕਰੂੰਗੀ। ਅੱਜ ਫਿਲਹਾਲ ਇਹਨੂੰ ਬੰਦ ਕਰਨਾ ਪਊਗਾ, ਅੱਜ ਵੀਡੀਓ ਆਪਾਂ ਕੋਈ ਹੋਰ ਬਣਾਉਣੀ ਆ। ਲਓ ਜੀ, ਨੈਕਸਟ ਡੇ ਹੋ ਗਿਆ ਤੇ ਕੱਲ੍ਹ ਆਪਣਾ ਮੇਥੀ ਦਾਣਾ ਹੈ ਨਹੀਂ ਸੀ ਆਪਣੇ ਕੋਲੇ, ਇਸ ਕਰਕੇ ਆਪਣੀ ਵੀਡੀਓ ਰਹਿ ਗਈ ਸੀ। ਤੇ ਅੱਜ ਆਪਾਂ ਮੇਥੀ ਦਾਣਾ ਲੈ ਆਂਦਾ ਤੇ ਹੁਣ ਆਪਾਂ ਵੀਡੀਓ ਜਿਹੜੀ ਉਹ ਸ਼ੁਰੂ ਕਰਦੇ ਹਾਂ ਸਿਰਫ ਤਿੰਨ ਚੀਜ਼ਾਂ ਦੇ ਨਾਲ, ਠੀਕ ਹੈ। ਚਲੋ ਲਓ ਜੀ, ਆਪਾਂ ਪਹੁੰਚ ਗਏ ਹਾਂ ਕਿਚਨ 'ਚ ਤੇ ਰੈਮਡੀ ਕਰਦੇ ਹਾਂ ਰੈਡੀ ਵਾਲਾਂ ਤੋਂ। ਲਓ ਜੀ, ਪੈਨ ਲੈ ਲਿਆ, ਪੈਨ ਦੇ ਵਿੱਚ ਪਾ ਲਿਆ ਪਾਣੀ। ਪਾਣੀ ਕਿੰਨਾ ਪਾਇਆ ਉਹ ਮੈਂ ਦੱਸਦੀ ਹਾਂ। ਇਹ ਆਪਣਾ ਨਾ ਥੋੜਾ ਵੱਡਾ ਗਲਾਸ ਹੈ, ਆਮ ਸਟੀਲ ਦੇ ਗਲਾਸਾਂ ਨਾਲੋਂ ਵੱਡਾ ਗਲਾਸ ਹੈ। ਇਹ ਮੈਂ 1.5 ਗਲਾਸ ਪਾ ਲਿਆ, ਠੀਕ ਹੈ ਜੀ। ਇੱਕ ਆਪਾਂ ਲੈ ਲਿਆ ਇਹ ਮੇਥੀ ਦਾਣਾ। ਇੱਕ ਤਾਂ ਹੁੰਦੇ ਮੇਥੇ, ਇੱਕ ਹੁੰਦੀ ਹੈ ਮੇਥੀ। ਮੇਥੀ ਹੁੰਦੀ ਜਿਹੜੀ ਬਰੀਕ ਹੁੰਦੀ ਹੈ। ਤੁਸੀਂ ਮੇਥੀ ਦਾਣਾ ਲੈਣਾ, ਮੇਥੇ ਨਹੀਂ ਲੈਣੇ।
ਇੱਕ ਆਪਾਂ ਕੱਲ੍ਹ ਹਿਬਿਸਕਸ ਦੇ ਪੱਤੇ ਤੁਹਾਨੂੰ ਦਿਖਾਏ ਸੀਗੇ ਤੇ ਨਾਲ ਕੜੀ ਪੱਤਾ, ਇਹ ਆਪਾਂ ਧੋ ਕੇ ਰਾਤ ਰੱਖਤੇ ਸੀਗੇ ਤੇ ਉਹ ਲੈ ਲੈਣੇ ਆਪਾਂ, ਠੀਕ ਹੈ ਜੀ। ਤੇ ਪਾਣੀ ਨੂੰ ਆਪਾਂ ਇੱਕ ਵਾਰ ਗਰਮ ਹੋਣ ਦਿੰਨੇ ਆ, ਉਸ ਤੋਂ ਬਾਅਦ ਇਹਨੂੰ ਆਪਾਂ ਸਿਮ ਤੇ ਕਰਾਂਗੇ, ਠੀਕ ਹੈ। ਵੈਸੇ ਤਾਂ ਇਹਨੂੰ ਨਾ ਮੈਂ ਭਿਉਂ ਕੇ ਰੱਖਣਾ ਸੀ, ਤੁਸੀਂ ਨਾ ਇਹਨੂੰ 2-3 ਘੰਟੇ ਭਿਉਂ ਕੇ ਰੱਖਿਓ ਮੇਥੀ ਦਾਣੇ ਨੂੰ। ਤੇ ਮੈਂ ਤਾਂ ਕਿਉਂਕਿ ਹੁਣ ਲੈ ਕੇ ਆਈ ਹਾਂ, ਜਦੋਂ ਸ਼ਾਪ ਤੋਂ ਆਈ ਹਾਂ ਤਾਂ ਆਉਂਦੀਆਂ ਹੋਈਆਂ ਲੈ ਕੇ ਆਈ ਹਾਂ, ਤੇ ਮੈਂ ਭਿਉਂ ਨਹੀਂ ਸਕੀ ਹੈਗੀ ਇਹਨੂੰ। ਤੁਸੀਂ ਜ਼ਰੂਰ ਭਿਉਂ ਲਿਓ, 2-3 ਕੀ 3-4 ਘੰਟੇ ਭਿਉਂਦੇ ਹੋ, ਜਿਵੇਂ ਰਾਤ ਨੂੰ ਭਿਉਂਦੇ ਸਵੇਰੇ ਬਣਾ ਲਿਓ, ਜਾਂ ਸਵੇਰੇ ਭਿਉਂਦੇ ਦੁਪਹਿਰੇ ਭਿਉਂਦੇ ਹੋ ਤੇ ਸ਼ਾਮ ਨੂੰ ਬਣਾ ਲਿਓ, ਠੀਕ ਹੈ ਜੀ। ਲਓ ਆਪਾਂ ਇਹਦੇ, ਵਾਹਿਗੁਰੂ, ਲਓ 2 ਚਮਚ ਲੈ ਲਏ ਨੇ ਮੈਂ, 2 ਦੇ ਵੀ ਮੈਂ 2.5 ਲੈ ਲਏ, ਠੀਕ ਹੈ। ਇਹ ਥੋੜੀ ਨਾ ਫੁੱਲ ਜਾਂਦੀ ਹੈ, ਜੇ ਆਪਾਂ ਭਿਉਂ ਕੇ ਰੱਖ ਲਈਏ ਫਿਰ ਥੋੜੀ ਫੁੱਲ ਜਾਂਦੀ ਹੈ ਔਰ ਸੌਫਟ ਵੀ ਹੋ ਜਾਂਦੀ ਹੈ। ਪਰ ਚਲੋ ਹੁਣ ਮੇਰੇ ਤੋਂ ਨਹੀਂ ਭਿਉਂਤੀ ਗਈ, ਪਰ ਆਪਾਂ ਰੈਮਡੀ ਤੁਹਾਨੂੰ ਦੇਣੀ ਸੀਗੀ। ਤੇ ਇੱਕ ਵਾਰ ਮੈਂ ਇਹਨੂੰ ਫੁੱਲ ਗੈਸ ਤੇ ਰੱਖਿਆ ਹੋਇਆ। ਤੇ ਸਾੜਨਾ ਨਹੀਂ ਹੈਗਾ ਜੀ ਇਹਨੂੰ, ਬਸ ਇਹਨੂੰ ਆਪਾਂ ਇਸ ਤਰ੍ਹਾਂ ਹੀ ਨਾ ਇੱਕ ਵਾਰ ਉਬਾਲ ਆਉਣ ਦੇਵਾਂਗੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਆਹ ਵੀ ਪਾ ਦਿੰਨੇ ਆ ਹੁਣ ਕੜੀ ਪੱਤਾ ਤੇ ਜਿਹੜੇ ਆਪਾਂ ਹਬਿਸਕਸ ਦੇ ਪੱਤੇ। ਤੇ ਜੇ ਤੁਸੀਂ ਹਬਿਸਕਸ ਦੇ ਫੁੱਲ ਵੀ ਪਾਉਣੇ ਹੋਣ ਤਾਂ ਉਹ ਵੀ ਪਾ ਸਕਦੇ ਹੋ, ਤੇ ਉਹਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ, ਪਰ ਮੈਂ ਇਕੱਲੇ ਪੱਤੇ ਹੀ ਪਾ ਰਹੀ ਹਾਂ, ਮੇਰਾ ਜੀ ਨਹੀਂ ਕੀਤਾ ਫੁੱਲ ਤੋੜਨ ਨੂੰ, ਬੜੇ ਸੋਹਣੇ ਲੱਗ ਰਹੇ ਸੀ ਤੇ ਇਸ ਕਰਕੇ ਆਪਾਂ ਇਕੱਲੇ ਪੱਤੇ ਹੀ ਪਾ ਲਏ ਤੇ ਕੜੀ ਪੱਤਾ ਪਾ ਲਿਆ। ਤੁਸੀਂ ਜੇ ਫੁੱਲ ਵੀ 2-3 ਪਾ ਲਓਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਅਸਰ ਆਊਗਾ। ਲਓ ਜੀ, ਮੈਂ ਤੁਹਾਨੂੰ ਤੁਸੀਂ ਕੈਮਰਾ ਆਪਾਂ ਨੇੜੇ ਕਰੀਏ, ਤੁਸੀਂ ਦੇਖੋ, ਉੱਪਰੋਂ ਦਿਖਾਉਣੀ ਹੈ ਤੁਹਾਨੂੰ। ਇਹ ਆਹ ਦੇਖੋ, ਮੈਂ ਇੱਕ ਵਾਰ ਤੁਹਾਨੂੰ ਦਿਖਾ ਦਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਕਰਕੇ ਆਪਾਂ ਇੰਨਾ ਸਾਰਾ ਪਾਣੀ ਪਾ ਲਿਆ, ਮੇਥੀ ਦਾਣਾ ਜਿਹੜਾ ਉਹ ਆਪਣਾ ਨੀਚੇ ਬੈਠ ਗਿਆ ਤੇ ਇਹ ਹੈਗੇ ਨੇ ਆਪਣੇ ਕੋਲੇ ਦੋ ਤਰ੍ਹਾਂ ਦੇ ਪੱਤੇ, ਠੀਕ ਹੈ ਜੀ। ਲਓ, ਇਹ ਮੇਥੀ ਦਾਣਾ ਆਪਾਂ ਸੰਭਾਲ ਦਿੰਦੇ ਹਾਂ ਕਿਉਂਕਿ ਇਹਨੇ ਆਪਣੇ ਫੇਰ ਵੀ ਕੰਮ ਆਉਣਾ ਜਦੋਂ ਇਹ ਖਤਮ ਹੋ ਜਾਊਗਾ। ਤੇ ਹੁਣ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਹਾਂ, ਉਨੀ ਦੇਰ ਚ ਇਹਨੂੰ ਉਬਾਲਾ ਆਉਂਦਾ, ਕਿ ਮੇਰੇ ਜਿਹੜੇ ਵਾਲ ਸੀਗੇ ਨਾ ਉਹ ਬਹੁਤ ਜ਼ਿਆਦਾ ਡਰਾਈ ਸੀ। ਤੇ ਇੱਥੇ ਅੱਗੇ ਅੱਗੇ ਨਾ ਜਿਵੇਂ ਆਪਾਂ ਜਦੋਂ ਵਾਲ ਵਾਹੁੰਦੇ ਸੀ ਤੇ ਇੱਥੋਂ ਸਾਰੇ ਛੋਟੇ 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 ਜਿਹੇ ਨਹੀਂ ਹੋ ਜਾਂਦੇ ਹੁੰਦੇ ਉੱਪਰ ਜੇ, ਉਹ ਉਸ ਤਰ੍ਹਾਂ ਸੀਗੇ, ਪਰ ਉਹ ਸਾਰੇ ਵਾਲ ਜਿਹੜੇ ਉਹ ਗਰੋ ਕਰ ਗਏ ਨੇ ਹੁਣ ਤੇ ਸਾਰੇ ਗੁੱਤ ਚ ਆਉਣ ਲੱਗ ਗਏ। ਇਸ ਕਰਕੇ ਵਾਲ ਜਿਹੜੇ ਹੈਵੀ ਹੋ ਗਏ, ਗੁੱਤ ਮੋਟੀ ਹੋ ਗਈ ਤੇ ਲੰਬੀ ਹੋਣ ਲੱਗ ਗਈ। ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਹਰ ਹਫਤੇ ਨਵਾਂ ਵਾਰ ਆ ਰਿਹਾ ਵਾਲਾਂ ਤੇ। ਤੇ ਭੈਣਾਂ ਦੀ ਡਿਮਾਂਡ ਤੇ ਵੀਡੀਓ ਬਣਾਉਣ ਲੱਗੀ ਹਾਂ। ਵੈਸੇ ਆਪਣੇ ਪਹਿਲਾਂ ਇਹ ਵਲੌਗ ਪਾਇਆ ਹੋਇਆ, ਪਰ ਕਿਉਂਕਿ ਇਹ ਮੇਰਾ ਵੀ ਇਹ ਜਿਹੜਾ ਸੀਰਮ ਸੀਗਾ, ਇਹਨੂੰ ਆਪਾਂ ਸੀਰਮ ਰੈਡੀ ਕਰ ਰਹੇ ਹਾਂ, ਮੇਰਾ ਵੀ ਜਿਹੜਾ ਇਹ ਸੀਰਮ ਸੀਗਾ ਉਹ ਖਤਮ ਹੋ ਚੁੱਕਿਆ ਸੀ ਤੇ ਮੈਨੂੰ ਜ਼ਰੂਰਤ ਸੀ। ਮੈਂ ਕਿਹਾ ਚਲੋ ਆਪਾਂ ਨਾਲ ਵਲੌਗ ਵੀ ਬਣਾ ਦਿੰਨੇ ਆ, ਤੁਹਾਨੂੰ ਵਲੌਗ ਦੇ ਦਿੰਨੇ ਆ ਨਾਲ, ਕਿਉਂਕਿ ਬਹੁਤ ਸਾਰੀਆਂ ਭੈਣਾਂ ਨੇ ਉਸ ਤੋਂ ਬਾਅਦ ਨਵੀਆਂ ਜੁੜ ਗਈਆਂ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਹੈਗਾ। ਤੇ ਇੱਕ ਭੈਣ ਦਾ ਆਇਆ ਸੀਗਾ ਕਿ ਮੇਰੀ ਗੁੱਤ ਆ ਜਿਹੜੀ ਉਹ ਬਹੁਤ ਜ਼ਿਆਦਾ ਪਤਲੀ ਛੋਟੀ ਰਹਿ ਗਈ ਹੈ ਤੇ ਉਹਦੇ ਬਾਰੇ ਦੱਸੋ। ਕੋਈ ਕਹਿੰਦਾ ਵਾਲ ਝੜਦੇ ਨੇ। ਤੇ ਇੱਕ ਭੈਣ ਦਾ ਨਾ ਅੱਜ ਇੱਕ ਕਮੈਂਟ ਹੋਰ ਵੀ ਆਇਆ ਸੀ, ਭੈਣ ਕਹਿੰਦੀ ਵੀ ਮੇਰੇ ਮਤਲਬ ਸਿਲਕੀ ਵਾਲਾਂ ਬਾਰੇ ਦੱਸੋ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਦੋਂ ਆਪਣੇ ਵਾਲ ਜਿਹੜੇ ਉਹ ਡਿੱਗਦੇ ਨੇ, ਝੜਦੇ ਨੇ ਤੇ ਰਫ ਵੀ ਹੁੰਦੇ ਨੇ, ਤਾਂ ਪਹਿਲਾਂ ਆਪਾਂ ਉਹ ਸੀਰਮ ਰੈਡੀ ਕਰਦੇ ਹਾਂ ਜਿਹਦੇ ਨਾਲ ਆਪਣੇ ਵਾਲ ਜਿਹੜੇ ਝੜਨੇ ਬੰਦ ਹੋ ਜਾਣ। ਜਿਵੇਂ ਹੀ ਝੜਨੇ ਬੰਦ ਹੋ ਜਾਣਗੇ, ਉਸੇ ਤਰ੍ਹਾਂ ਹੀ ਉਹ ਗਰੋ ਕਰ ਜਾਣਗੇ। ਰਫਨੈਸ ਆ ਜਿਹੜੀ ਉਹ ਮੇਥੀ ਦਾਣਾ ਜਿਹੜਾ ਕਮਾਲ ਦੀ ਚੀਜ਼ ਹੈ ਜੀ, ਮੇਥੀ ਦਾਣਾ, ਕੜੀ ਪੱਤਾ ਔਰ ਗੁੜਹਿਲ ਦੇ ਪੱਤੇ, ਹਿਬਿਸਕਸ ਦੇ ਪੱਤੇ, ਠੀਕ ਹੈ। ਤੇ ਜੇ ਤੁਸੀਂ ਕੱਲਾ ਮੇਥੀ ਦਾਣਾ ਵੀ ਯੂਜ਼ ਕਰ ਲਓਗੇ ਨਾ, ਜੇ ਪੱਤੇ ਨਹੀਂ ਵੀ ਹੋਣਗੇ ਤੁਹਾਡੇ ਕੋਲੇ, ਤਾਂ ਤੁਸੀਂ ਕੱਲਾ ਮੇਥੀ ਦਾਣਾ ਵੀ ਯੂਜ਼ ਕਰ ਸਕਦੇ ਹੋ। ਲਓ ਜੀ, ਉਬਾਲਾ ਆ ਗਿਆ ਇਹਨੂੰ। ਤੇ ਹੁਣ ਮੈਂ ਕੀ ਕਰੂੰਗੀ, ਇਹਨੂੰ ਸਿਮ ਤੇ ਕਰ ਦੇਣੀ ਆ ਤੇ ਆਪਾਂ ਇਹਨੂੰ 15 ਮਿੰਟ ਲਈ ਘੱਟੋ ਘੱਟ ਸਿਮ ਤੇ ਪਿਆ ਰਹਿਣ ਦੇਵਾਂਗੇ ਤੇ ਮੈਂ ਇਹਨੂੰ ਢੱਕ ਦਿੰਨੀ ਆ ਉੱਪਰੋਂ। ਲਓ ਜੀ, ਆਪਾਂ ਇਹਨੂੰ ਢੱਕਤਾ। ਤੇ ਹੁਣ ਆਪਾਂ ਜੇ ਇਕੱਲੇ ਵੀ ਮਤਲਬ ਕਿ ਮੇਥੀ ਦਾਣਾ ਯੂਜ਼ ਕਰ ਲਓਗੇ, ਵਿੱਚ ਇੱਕ ਕੈਪਸੂਲ, ਦੋ ਤਿੰਨ ਕੈਪਸੂਲ ਜਿਹੜੇ ਉਹ ਵਿਟਾਮਿਨ ਈ ਦੇ ਪਾ ਲਿਓ, ਤਾਂ ਵੀ ਬਹੁਤ ਕਮਾਲ ਦਾ ਅਸਰ ਦਿਖਾਊਗਾ। ਪਰ ਇਹਦੇ ਵਿੱਚ ਤਾਂ ਆਪਾਂ ਦੋ ਤਰ੍ਹਾਂ ਦੇ ਪੱਤੇ ਵੀ ਪਾਏ ਨੇ। ਬਿਲਕੁਲ ਬੇਫਿਕਰ ਹੋ ਕੇ ਤੁਸੀਂ ਇਹ ਸੀਰਮ ਬਣਾਓ ਤੇ ਆਪਣੇ ਵਾਲਾਂ ਦੇ ਵਿੱਚ ਕਿਸ ਤਰ੍ਹਾਂ ਲਾਉਣਾ ਉਹ ਮੈਂ ਤੁਹਾਨੂੰ ਦਿਖਾਊਂਗੀ ਬਾਅਦ ਚ। ਤੇ ਪੂਰੀ ਵੀਡੀਓ ਜਿਹੜੀ ਉਹ ਫੁੱਲ ਵਾਚ ਕਰਿਓ ਤੁਸੀਂ, ਕਿਉਂਕਿ ਜੇ ਵਿੱਚੋਂ ਤੁਸੀਂ ਛੱਡ ਦਿੰਦੇ ਹੋ, ਫਟਾਫਟ ਅੱਗੇ ਅੱਗੇ ਲੰਘਾ ਦਿੰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਮਿਸ ਹੋ ਜਾਂਦੀਆਂ ਨੇ, ਫਿਰ ਤੁਸੀਂ ਬਾਅਦ ਚ ਕਮੈਂਟ ਕਰਦੇ ਹੋ, ਠੀਕ ਹੈ ਜੀ। ਤੇ ਕੋਈ ਵੀ ਲਾ ਸਕਦਾ ਇਹਨੂੰ, ਇਹ ਨਹੀਂ ਹੈਗਾ ਕਿ ਤੁਸੀਂ ਵੱਡਿਆਂ ਨੇ ਲਾਉਣਾ ਹੈ, ਕੋਈ ਬੱਚੇ ਵੀ ਲਾ ਸਕਦੇ ਨੇ, ਵੱਡੇ ਵੀ ਲਾ ਸਕਦੇ ਨੇ, ਬਜ਼ੁਰਗ ਵੀ ਲਾ ਸਕਦੇ ਨੇ। ਨਾ ਤਾਂ ਡੈਂਡਰਫ ਰਹੇ, ਸਿੱਕਰੀ ਜਿਹੜੀ ਵਾਲਾਂ 'ਚ ਪੈ ਜਾਂਦੀ ਉਹ ਨਹੀਂ ਰਹਿੰਦੀ, ਡਰਾਈਨੈਸ ਨਹੀਂ ਰਹਿੰਦੀ। ਤੇ ਤੁਸੀਂ ਦੇਖਿਓ ਦਿਨਾਂ ਦੇ ਵਿੱਚ ਹੀ ਤੁਹਾਡੇ ਵਾਲਾਂ ਦਾ ਜਿਹੜਾ ਟੈਕਸਚਰ ਹੈ ਉਹ ਚੇਂਜ ਹੋਣ ਲੱਗ ਜੂਗਾ। ਜਦੋਂ ਤੁਹਾਡੇ ਵਾਲਾਂ ਦੀ ਰਫਨੈਸ ਹੈ ਜਿਹੜੀ ਖਤਮ ਹੋ ਗਈ, ਉਦੋਂ ਜਦੋਂ ਸਮੂਥ ਹੋ ਜਾਣਗੇ, ਉਦੋਂ ਸਿਲਕੀ ਵੀ ਹੌਲੀ ਹੌਲੀ ਹੋ ਜਾਣਗੇ, ਠੀਕ ਹੈ ਜੀ। ਸਿਲਕੀ ਤਾਂ ਹੋਣਗੇ ਜੇ ਉਹਨਾਂ ਦੀ ਪਹਿਲਾਂ ਰਫਨੈਸ ਹੈ ਜਿਹੜੀ ਉਹ ਖਤਮ ਹੋ ਜਾਊਗੀ, ਤਾਂ ਆਟੋਮੈਟਿਕਲੀ ਉਹ ਸਿਲਕੀ ਹੋ ਜਾਣਗੇ, ਠੀਕ ਹੈ ਜੀ। ਤੇ ਝੜਨੇ ਤਾਂ ਵਾਲ ਬਿਲਕੁਲ ਹੀ ਬੰਦ ਹੋ ਜਾਣਗੇ। ਦੇਖੋ ਜੀ, ਇਹ ਤਾਂ ਇੰਨਾ ਜ਼ਿਆਦਾ ਕਮਾਲ ਦਾ ਅਸਰ ਦਿਖਾਇਆ ਇਹ ਚੀਜ਼ ਨੇ। ਮੈਂ ਤਾਂ ਇਹ ਯੂਜ਼ ਕਰ ਰਹੀ ਹਾਂ, ਤੁਸੀਂ ਤੀਜੇ ਦਿਨੋਂ ਯੂਜ਼ ਕਰ ਲਿਆ ਕਰੋ। ਜੇ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਖਰਾਬ ਨੇ, ਰਫ ਨੇ, ਤਾਂ ਤੁਸੀਂ ਜ਼ਰੂਰ ਥਰਡ ਡੇ ਇੱਕ ਦਿਨ ਛੱਡ ਕੇ ਯੂਜ਼ ਕਰ ਲਓ। ਤੇ ਜਿਨ੍ਹਾਂ ਦੇ ਥੋੜੇ ਬਹੁਤੇ ਨੇ, ਵੈਸੇ ਨਾਰਮਲੀ ਵੀ ਜਿਨ੍ਹਾਂ ਦੇ ਵਾਲ ਹੈਲਦੀ ਵੀ ਹੈਗੇ ਨੇ, ਉਹਨਾਂ ਲਈ ਵੀ ਬਹੁਤ ਜ਼ਰੂਰੀ, ਕਿਉਂਕਿ ਵਾਲਾਂ ਦੀ ਲੈਂਥ ਬਹੁਤ ਲੰਬੀ ਹੁੰਦੀ ਹੈ ਇਹਦੇ ਨਾਲ। ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ਨ, ਕੋਈ ਡੈਂਡਰਫ ਬਿਲਕੁਲ ਨਹੀਂ ਰਹਿੰਦੀ ਹੈਗੀ। ਤੁਸੀਂ ਯਕੀਨ ਮੰਨਿਓ, ਕਿਉਂਕਿ ਮੈਂ ਇਹ ਚੀਜ਼ਾਂ ਯੂਜ਼ ਕਰ ਰਹੀ ਹਾਂ ਔਰ ਮੇਰੇ ਵਾਲਾਂ ਦੀ ਰਫਨੈਸ ਆ ਜਿਹੜੀ ਉਹ ਬਿਲਕੁਲ ਨਹੀਂ ਰਹੀ ਹੈਗੀ, ਬਹੁਤ ਸਹੀ ਹੋ ਗਏ ਨੇ ਵਾਲ ਮੇਰੇ। ਤੇ ਮੈਨੂੰ ਬਹੁਤ ਭੈੜੇ ਲੱਗਦੇ ਹੁੰਦੇ ਸੀਗੇ ਆਪਦੇ ਵਾਲ, ਬਹੁਤ ਗੰਦੇ ਲੱਗਦੇ ਹੁੰਦੇ ਸੀਗੇ ਵੀ ਇਹਨਾਂ ਦਾ ਕੀ ਕਰਾਂ, ਨਾ ਤਾਂ ਗੁੱਤ ਹੁੰਦੀ ਹੈ ਨਾ ਜੂੜਾ ਜੂੜਾ, ਮੈਨੂੰ ਪਸੰਦ ਹੀ ਨਹੀਂ ਸੀਗਾ ਵੈਸੇ ਵੀ, ਹਨਾ। ਤੇ ਮਤਲਬ ਇੰਨੇ ਛੋਟੇ ਹੋ ਗਏ ਸੀ, ਝੜਦੇ ਤਾਂ ਇੰਨੇ ਜ਼ਿਆਦਾ ਸੀ, ਜਿਸ ਦਿਨ ਵਾਲ ਧੋਈਦੇ ਸੀਗੇ ਉਸ ਦਿਨ ਮਤਲਬ ਇੰਨੇ ਇੰਨੇ ਗੁੱਛਾ ਗੁੱਛਾ ਤਾਂ ਪਹਿਲਾਂ ਵਾਲ ਧੋਣ ਵੇਲੇ ਉਤਰ ਜਾਂਦੇ ਸੀ, ਉਸ ਤੋਂ ਬਾਅਦ ਜਦੋਂ ਵਾਹੁੰਦੇ ਸੀਗੇ ਕੰਘੀ ਕਰਨ ਵੇਲੇ ਫੇਰ ਲੰਬੇ ਲੰਬੇ ਵਾਲ ਆਈਂ ਨਿਕਲਦੇ ਸੀ ਔਰ ਡੇਲੀ ਨਿਕਲਦੇ ਸੀ। ਤੇ ਉਹ ਮਤਲਬ ਕਿ ਨਾ ਆਪਣੇ ਜਿਹੜੀ ਹੈਗੀ ਮੇਡ, ਉਹ ਕਹਿ ਦਿੰਦੀ ਸੀ ਕਿ ਦੀਦੀ, ਤੁਹਾਡੇ ਤਾਂ ਵਾਲ ਬਹੁਤ ਜ਼ਿਆਦਾ, ਸਾਰੇ ਘਰ 'ਚ ਤੁਹਾਡੇ ਵਾਲ ਹੁੰਦੇ ਜਦੋਂ ਮੈਂ ਝਾੜੂ ਲਾਉਣੀ ਆ। ਤੇ ਹੁਣ ਉਹ ਬਿਲਕੁਲ ਬੰਦ ਹੋ ਗਈ ਟੋਟਲੀ, ਟੱਚ ਵੁੱਡ। ਤੇ <laughs> ਵਾਲ ਆ ਜਿਹੜੇ ਉਹ ਸਹੀ ਰਹਿਣ, ਹੈਲਦੀ ਰਹਿਣ, ਬਹੁਤ ਚੰਗੇ ਲੱਗਦੇ ਨੇ। ਤੇ ਜੇ ਕਿਸੇ ਨੇ ਨਹੀਂ ਵੀ ਲੰਬੇ ਰੱਖਣੇ, ਉਹ ਤਾਂ ਅਗਲੇ ਦੀ ਮਰਜ਼ੀ ਹੁੰਦੀ ਹੈ, ਹਨਾ, ਜੇ ਕੋਈ ਨਹੀਂ ਰੱਖਣੇ ਚਾਹੁੰਦਾ, ਪਰ ਵਾਲ ਆ ਜਿਹੜੇ ਉਹ ਹੈਲਦੀ ਤਾਂ ਜ਼ਰੂਰ ਹੋਣੇ ਚਾਹੀਦੇ ਨੇ। ਤੁਸੀਂ ਲੰਬੇ ਰੱਖਣੇ ਆ ਲੰਬੇ ਰੱਖੋ, ਨਹੀਂ ਰੱਖਣਾ ਚਾਹੁੰਦੇ ਮਰਜ਼ੀ ਹੈ, ਪਰ ਹੈਲਦੀ ਹੋਣਾ ਵਾਲਾਂ ਦਾ ਬਹੁਤ ਜ਼ਰੂਰੀ ਹੈ। ਤੇ ਬਾਕੀ ਥੋੜੀ ਜਿਹੀ ਆਪਣੀ ਡਾਈਟ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ, ਠੀਕ ਹੈ ਜੀ। ਸੋ ਇਹ ਸੀ ਆਪਣੇ ਕੋਲੇ ਮੇਥੀ, ਇਹ ਮੇਥੀ ਦਾਣਾ ਦੇਖ ਲਓ ਤੁਸੀਂ, ਬਹੁਤ ਬਰੀਕ ਵਾਲੀ ਹੁੰਦੀ ਹੈ। ਮੇਥੇ ਜਿਹੜੇ ਉਹ ਬਹੁਤ ਮੋਟੇ-ਮੋਟੇ ਹੁੰਦੇ ਨੇ, ਮੇਥੀ ਦਾਣਾ ਬਹੁਤ ਬਰੀਕ ਵਾਲਾ ਹੁੰਦਾ, ਠੀਕ ਹੈ। ਇਹ ਮੇਥੀ ਦਾਣਾ, ਇਹਦੀ ਪਹਿਚਾਣ ਬਸ ਇਹੀ ਹੈ ਕਿ ਜਿਹੜੀ ਬਰੀਕ ਹੋਊਗੀ ਉਹ ਮੇਥੀ ਦਾਣਾ ਹੋਊਗਾ, ਜਿਹੜੀ ਦੁਬਾਰਾ ਤੋਂ ਦਿਖਾ ਦਿੰਦੀ ਹਾਂ, ਜਿਹੜੇ ਮੋਟੇ ਦਾਣੇ ਹੋਣਗੇ ਉਹ ਮੇਥੇ ਹੋਣਗੇ। ਸੋ ਆਪਾਂ ਲੈਣਾ ਹੈਗਾ ਮੇਥੀ ਦਾਣਾ, ਠੀਕ ਹੈ। ਤੇ ਤੁਹਾਨੂੰ 20 ਕੁ ਰੁਪਈਆਂ ਦਾ ਵਾਧੂ ਰਹੂਗਾ ਜੀ। ਬਸ ਆਹ ਮੈਂ 20 ਰੁਪਈਆਂ ਦਾ ਲਿਆਂਦਾ, ਕਿਉਂਕਿ ਇੱਕ ਵਾਰ ਸੀਰਮ ਬਣਾ ਕੇ ਕਾਫੀ ਦੇਰ ਇਹ ਖਤਮ ਨਹੀਂ ਹੁੰਦਾ। ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆ ਕਰੋ। ਵੈਸੇ ਹਜੇ ਤਾਂ ਮੌਸਮ ਸਹੀ ਹੈਗਾ, ਤੇ ਜੇ ਤੁਸੀਂ ਰੈਗੂਲਰਲੀ ਥਰਡ ਡੇ ਯੂਜ਼ ਕਰੋਗੇ ਤਾਂ ਇਹ 15 ਕੁ ਦਿਨ ਤਾਂ ਆਰਾਮ ਨਾਲ ਹੀ ਕੱਟ ਜੂਗਾ। ਉਸ ਤੋਂ ਬਾਅਦ ਤੁਸੀਂ ਨਵਾਂ ਬਣਾ ਲਿਓ, ਜਿਵੇਂ ਜਿਵੇਂ ਮੌਸਮ ਥੋੜਾ ਜਿਹਾ ਗਰਮ ਹੁੰਦਾ ਜਾਊਗਾ, ਫਰਿੱਜ 'ਚ ਰੱਖ ਲਿਆ ਕਰੋ ਇਸ ਨੂੰ ਬਣਾ ਕੇ, ਕਿਉਂਕਿ ਹੁਣ ਤਾਂ ਹਜੇ ਠੰਡਾ ਠੰਡਾ ਆਪਣਾ ਜੇ ਸਪਰੇਅ ਕਰਾਂਗੇ ਤੇ ਆ ਮੈਂ ਬੋਟਲ ਰੱਖ ਰੱਖੀ ਹੈ, ਸਪਰੇਅ ਬੋਟਲ, ਆਪਾਂ ਫੁੱਲ ਤਿਆਰੀ ਕੀਤੀ ਹੋਈ ਹੈ ਇੱਥੇ। ਤੇ ਵਾਲਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਰਹੂਗੀ ਬਸ, ਠੀਕ ਹੈ। ਬਾਕੀ ਆਪਾਂ ਵਾਲ ਧੋਣੇ ਕਿਵੇਂ ਆ ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ, ਉਹਦੇ ਲਈ ਆਪਾਂ ਅਲੱਗ ਵਲੌਗ ਦੁਬਾਰਾ ਦੇ ਦਾਂਗੇ, ਕਿਉਂਕਿ ਵੈਸੇ ਤਾਂ ਪਹਿਲਾਂ ਮੈਂ ਦੇ ਰੱਖਿਆ ਤੁਹਾਨੂੰ। ਔਰ ਕੋਈ ਰਫਨੈਸ ਨਹੀਂ ਰਹੂਗੀ, ਕੋਈ ਪ੍ਰੋਬਲਮ ਨਹੀਂ ਰਹੂਗੀ, ਠੀਕ ਹੈ ਜੀ। ਬਹੁਤ ਗੱਲਾਂ ਮਾਰ ਲਈਆਂ ਮੈਂ ਤੁਹਾਡੇ ਨਾਲ, ਤੇ ਹੁਣ ਆਪਾਂ ਥੋੜੀ ਦੇਰ 'ਚ ਇਹਨੂੰ ਦੇਖਦੇ ਹਾਂ, ਜਿਵੇਂ ਹੀ 15 ਮਿੰਟ ਹੋ ਜਾਣਗੇ, ਹਜੇ ਤਾਂ 5 ਮਿੰਟ ਹੀ ਹੋਏ ਆ, 15 ਕੁ ਮਿੰਟਾਂ ਦੇ ਵਿੱਚ ਇਹਨੇ ਵਧੀਆ ਬਣ ਕੇ ਰੈਡੀ ਹੋ ਜਾਣਾ। ਮੈਂ ਵੈਸੇ ਨਾ ਇਹਨੂੰ ਛੋਟੀ ਗੈਸ ਤੇ ਰੱਖਦੀ ਹਾਂ, ਇਹ ਜ਼ਿਆਦਾ ਵੱਡੀ ਗੈਸ ਤੇ ਪਿਆ ਹੁਣ। ਜਿੰਨਾ ਹੀ ਇਹ ਹੌਲੀ ਹੌਲੀ ਬਣੂਗਾ ਤਾਂ ਇਹਦਾ ਅਸਰ ਹੈ ਜਿਹੜਾ ਉਹ ਜ਼ਿਆਦਾ ਵਧੀਆ ਆਊਗਾ। ਲਓ, ਛੋਟੀ ਗੈਸ ਤੇ ਤਾਂ ਰੱਖਤਾ ਮੈਂ ਇਹਨੂੰ। ਲਓ ਜੀ, 15 ਮਿੰਟ ਹੋ ਗਏ ਆਪਾਂ ਨੂੰ ਰੱਖੇ ਹੋਏ, ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਸਿਮ ਤੇ ਪਈ ਸੀਗੀ ਆਪਣੀ ਗੈਸ। ਤੇ ਲਓ, ਸਾਰਾ ਅਸਰ ਹੈਗਾ ਜਿਹੜਾ ਮੇਥੀ ਦਾਣੇ ਦਾ ਔਰ ਆ ਲੀਵਸ ਦਾ ਇਹਦੇ ਵਿੱਚ ਆ ਗਿਆ ਬਿਲਕੁਲ, ਠੀਕ ਹੈ ਜੀ। ਤੇ ਹੁਣ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਆਪਾਂ। ਠੰਡਾ ਹੋਣ ਤੋਂ ਬਾਅਦ ਆਪਾਂ ਇਹ ਬੋਟਲ ਦੇ ਵਿੱਚ ਭਰਾਂਗੇ ਤੇ ਫਿਰ ਕਿਵੇਂ ਯੂਜ਼ ਕਰਨਾ ਉਹ ਵੀ ਤੁਹਾਨੂੰ ਦੱਸਦੀ ਹਾਂ। ਥੋੜੀ ਦੇਰ ਵੇਟ ਕਰਦੇ ਹਾਂ ਆਪਾਂ। ਲਓ ਜੀ, ਆਪਣਾ ਠੰਡਾ ਹੋ ਗਿਆ ਇਹ ਸੀਰਮ। ਹੁਣ ਆਪਾਂ ਇਹਨੂੰ ਆਹ ਗੜਵੀ ਦੇ ਵਿੱਚ ਮੈਂ ਪੋਣੀ ਰੱਖੀ ਹੋਈ ਆ ਉੱਪਰ, ਇਹਦੇ ਚ ਪੁਣ ਲੈਂਦੇ ਆ। ਬਹੁਤ ਜ਼ਿਆਦਾ ਵੀ ਠੰਡਾ ਨਹੀਂ ਹੋਇਆ, ਪਰ ਫਿਰ ਵੀ ਕਾਫੀ ਠੰਡਾ ਹੋ ਗਿਆ। ਇਹਨੂੰ ਨਾ ਇਦਾਂ ਦੱਬ ਦੱਬ ਕੇ ਇਹ 'ਚ ਪਾਣੀ ਹੈ ਜਿਹੜਾ ਅਬਜ਼ੌਰਬ ਹੋ ਜਾਂਦਾ। ਆਪਾਂ ਇਹਨੂੰ ਦੱਬ ਦੱਬ ਕੇ ਇਹਦੇ ਚੋਂ ਸਾਰਾ ਪਾਣੀ ਨਿਚੋੜ ਲੈਣਾ, ਠੀਕ ਹੈ ਜੀ।
ਲਓ ਜੀ, ਉਸ ਤੋਂ ਬਾਅਦ ਨਾ ਪਹਿਲਾਂ ਇਹਨੂੰ ਪਾ ਲਈਏ ਆਪਾਂ ਇਹਦੇ ਵਿੱਚ। ਤੇ ਮੈਂ ਦੋ ਵੈਸੇ ਆ ਵੀ ਰੱਖੇ ਵਿਟਾਮਿਨ ਈ ਦੇ ਕੈਪਸੂਲ, ਮੇਰੇ ਕੋਲ ਹੈਗੇ ਸੀਗੇ, ਸਿਰਫ ਦੋ ਹੀ ਬਚੇ ਸੀ ਤੇ ਮੈਂ ਇਹਦੇ 'ਚ ਪਾ ਰਹੀ ਹਾਂ। ਜੇ ਤੁਹਾਡੇ ਕੋਲ ਹੋਣ ਤਾਂ ਬਹੁਤ ਅੱਛੀ ਗੱਲ ਹੈ, ਨਾ ਹੋਣ ਤਾਂ ਵੀ ਕੋਈ ਗੱਲ ਨਹੀਂ, ਫਿਰ ਤੁਸੀਂ ਨਾ ਪਾਇਓ। ਲਓ ਜੀ, ਲਓ, ਇੱਕ ਹੋਰ ਪਾ ਲੈਂਦੇ ਹਾਂ। ਲਓ ਜੀ, ਇਹਨੂੰ ਪਾ ਲੈਂਦੇ ਆਪਾਂ ਇੱਕ ਬੋਟਲ 'ਚ। ਲਓ ਜੀ, ਇੰਨਾ ਕੁ ਬਣ ਗਿਆ ਆਪਣੇ ਕੋਲ, ਇੰਨਾ ਆਪਾਂ ਨੂੰ ਕਾਫੀ ਹੈ, ਕਈ ਦਿਨ ਚੱਲ ਜਾਣਾ ਇਹਨੇ। ਲਓ, ਚੰਗੀ ਤਰ੍ਹਾਂ ਬੋਟਲ ਨੂੰ ਕਰ ਦਿੰਦੇ ਆ ਬੰਦ। ਠੀਕ ਹੈ ਜੀ। ਤੇ ਹੁਣ ਮੈਂ ਅਗਲਾ ਤੁਹਾਨੂੰ ਦੱਸਦੀ ਹਾਂ ਪ੍ਰੋਸੈਸ ਕਿ ਜਿਹੜਾ ਆਪਣੇ ਕੋਲ ਇਹ ਚੀਜ਼ ਬਚ ਗਈ, ਦੇਖੋ ਇਹ ਇੰਨਾ ਸਾਰਾ ਮਟੀਰੀਅਲ ਬਚ ਗਿਆ ਆਪਣੇ ਕੋਲੇ। ਤੇ ਇਹ ਨਾ ਮਤਲਬ ਜਿਸ ਤਰ੍ਹਾਂ ਸ਼ੈਂਪੂ ਨਹੀਂ ਹੁੰਦਾ, ਉਸ ਤਰ੍ਹਾਂ ਲੱਗਦਾ ਇਹ ਹੱਥ ਨੂੰ ਕੂਲਾ ਕੂਲਾ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਇਦਾਂ ਸਿੱਟੀਏ ਨਾ, ਇਹਨਾਂ ਨੂੰ ਤੁਸੀਂ ਮਿਕਸੀ ਜਾਰ 'ਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਦਾ ਪੇਸਟ ਬਣਾ ਲਓ, ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਕੇ ਉਸ ਤੋਂ ਬਾਅਦ ਤੁਸੀਂ ਆਪਣੇ ਵਾਲਾਂ 'ਚ ਲਾ ਲਓ, 2 ਘੰਟੇ ਲਾ ਕੇ ਰੱਖੋ ਤੇ ਉਸ ਤੋਂ ਬਾਅਦ ਵਾਲ ਆ ਜਿਹੜੇ ਵਾਸ਼ ਕਰ ਲਓ। ਇੰਨਾ ਵਧੀਆ ਕੰਡੀਸ਼ਨਰ ਦੀ ਤਰ੍ਹਾਂ ਇਹ ਕੰਮ ਕਰੂਗਾ ਜੀ। ਤੇ ਇਹਨੂੰ ਤੁਸੀਂ ਇਸ ਤਰ੍ਹਾਂ ਸਿੱਟਿਓ ਨਾ, ਇਹਨੂੰ ਯੂਜ਼ ਕਰ ਲਿਓ ਤੁਸੀਂ, ਠੀਕ। ਲਓ ਜੀ, ਬਹੁਤ ਵਧੀਆ ਸੀਰਮ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਵਾਲਾਂ ਨੂੰ ਲਾ ਕੇ ਤੁਹਾਨੂੰ ਦਿਖਾਉਣੀ ਹੈ ਮੈਂ ਕਿ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਠੀਕ ਹੈ। ਲਓ ਜੀ, ਸੀਰਮ ਆਪਣਾ ਬਣ ਕੇ ਰੈਡੀ ਹੋ ਗਿਆ। ਬੀਬੀ, ਥੋੜੀ ਜਿਹੀ ਆਵਾਜ਼ ਘੱਟ ਕਰੀਂ। ਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਆਪਾਂ ਯੂਜ਼ ਕਿਵੇਂ ਕਰਨਾ। ਵੈਸੇ ਤਾਂ ਹਨੇਰਾ ਹੋ ਗਿਆ ਹੁਣ, ਪਰ ਚਲੋ ਇਸ ਬਹਾਨੇ ਮੈਂ ਵੀ ਰਾਤ ਨੂੰ ਲਾ ਲੂੰਗੀ, ਸਾਰੀ ਰਾਤ ਲੱਗਿਆ ਰਹੂਗਾ। ਸਾਰੀ ਰਾਤ ਕੀ, ਜਿੰਨਾ ਚਿਰ ਹੁਣ ਮੈਂ ਹੈੱਡ ਵਾਸ਼ ਨਹੀਂ ਕਰੂੰਗੀ 2 ਦਿਨ, ਉਨੀ ਦੇਰ ਇਹ ਲੱਗਿਆ ਰਹੂਗਾ। ਲਓ ਜੀ, ਹੁਣ ਆਪਾਂ ਇਹਨੂੰ ਯੂਜ਼ ਕਿਵੇਂ ਕਰਨਾ ਉਹ ਮੈਂ ਦੱਸਦੀ ਹਾਂ ਤੁਹਾਨੂੰ। ਜਦੋਂ ਵੀ ਤੁਸੀਂ ਯੂਜ਼ ਕਰੋਗੇ, ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਦਾਂ ਨਾ ਚੀਰ ਕੱਢ ਕੱਢ ਕੇ, ਆ ਦੇਖੋ ਲਾਲ ਲਾਲ ਵਾਲ ਮੇਰੇ। ਲਓ, ਮੈਂ ਇੰਡੀਗੋ ਪਾਊਡਰ ਲਾਉਣੀ ਹੁੰਦੀ ਆ, ਪਰ ਮੈਂ ਸਾਰੇ ਸਿਰ ਦੇ ਵਿੱਚ ਇੰਡੀਗੋ ਪਾਊਡਰ ਨਹੀਂ ਲਾਉਂਦੀ, ਮੈਂ ਅੱਗੇ ਅੱਗੇ ਲਾ ਲੈਂਦੀ ਆ। ਤੇ
ਜੀ ਜੀ, ਹਰ ਕੋਈ ਇਹੀ ਦੁਆ ਕਰ ਰਿਹਾ ਹੈ, ਇਹੀ ਅਰਦਾਸ ਕਰ ਰਿਹਾ ਹੈ, ਇਹੀ ਪ੍ਰਾਰਥਨਾ ਕਰ ਰਿਹਾ ਹੈ ਕਿ ਡੱਲੇਵਾਲ ਜੀ ਸਿਹਤਯਾਬ ਹੋਣ ਤੇ ਮੀਟਿੰਗ ਦਾ ਹਿੱਸਾ ਬਣਨ।
ਤਾਂ ਕਰਕੇ ਵਿੱਚੋਂ ਲਾਲ ਪਏ ਆ, ਵਿੱਚੋਂ ਕਿਹੜਾ ਦਿਖਦੇ ਨੇ।
ਫਿਲਹਾਲ ਅਸੀਂ ਗੱਲ ਕਰਾਂਗੇ ਹੁਣ ਅਗਲੇ ਤੋਂ, ਜਿਹੜਾ ਹਰਿਆਣਾ ਦੇ ਮੁੱਖ ਮੰਤਰੀ ਦਾ ਚੈਲੰਜ ਕੀਤਾ ਗਿਆ, ਉਸ ਤੇ ਅਸੀਂ ਗੱਲਬਾਤ ਕਰਦੇ ਤੁਹਾਡੀ ਰਾਏ ਜਾਣਨਾ ਚਾਹ ਰਹੇ ਹਾਂ।
ਲਓ ਜੀ, ਇੱਦਾਂ ਚੀਰ ਪਾ ਪਾ ਕੇ ਤੁਸੀਂ ਆਪਦੇ ਵਾਲਾਂ ਤੇ ਖੁਦ ਹੀ ਲਾ ਸਕਦੇ ਹੋ, ਇਹ ਨਹੀਂ ਆ ਕਿ ਕਿਸੇ ਤੋਂ ਲਵਾਉਣਾ ਪਵੇ। ਜੇ ਤੁਹਾਡੇ ਕੋਲ ਇਹ ਬੋਟਲ ਨਾ ਹੋਵੇ, ਤੁਸੀਂ ਕਿਸੇ ਵੀ ਹੋਰ ਡੱਬੀ ਡੁੱਬੀ 'ਚ ਪਾ ਕੇ ਇਹਨੂੰ ਰੱਖ ਲਓ ਤੇ ਕਾਟਨ ਨਾਲ ਲਾ ਲਓ ਵਾਲਾਂ 'ਚ ਨਾ, ਤੁਸੀਂ ਕਾਟਨ ਨਾਲ ਵੀ ਲਾ ਸਕਦੇ ਹੋ।
ਪ੍ਰਿਯੰਕਾ ਦਾ ਕਹਿਣਾ ਹੈ ਕਿ ਮੁੱਦੇ ਤੇ ਨਾਇਬ ਸਿੰਘ ਸੈਣੀ ਦੇ ਬਿਆਨ ਨੂੰ ਉਹਨਾਂ ਨੇ ਕਿਉਂ ਕਿਹਾ?
ਦੇਖੋ, ਇਸ ਤਰ੍ਹਾਂ ਕਿ ਪਹਿਲੀ ਜਿੰਨੀਆਂ ਪਹਿਲਾਂ ਡਿਬੇਟਾਂ ਸਾਡੀਆਂ ਹੋਈਆਂ ਨੇ, ਚੰਨੀ ਸਾਹਿਬ ਸਾਡੇ ਨਾਲ ਬੈਠਦੇ ਰਹੇ ਨੇ, ਹੋਰ ਬੀਜੇਪੀ ਪ੍ਰਵਕਤਾ ਬੈਠਦੇ ਰਹੇ ਨੇ।
ਲਓ ਜੀ, ਇਸ ਤਰ੍ਹਾਂ ਹੀ ਆਪਾਂ ਸਾਰੇ ਵਾਲਾਂ 'ਚ ਲਾ ਲਾਂਗੇ।
ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹੀ ਹੈ ਕਿ ਪੋਸੀਬਿਲਿਟੀ ਨਹੀਂ ਹੈ ਕਿ ਕੋਈ ਸਟੇਟ ਜਿਹੜਾ ਵਾ ਉਹ ਆਪਣੇ 24 ਤੇ ਬਹੁਤ ਦੂਰ ਦੀ ਗੱਲ ਆ, ਜਿੰਨੀਆਂ ਚਾਰ ਕੌਂਸਲਾਂ ਹਰਿਆਣਾ ਸਟੇਟ 'ਚ ਹੁੰਦੀਆਂ ਹੋਣਗੀਆਂ, ਉਹਨਾਂ ਆਪਣੀ ਐਮਐਸਪੀ ਡਿਕਲੇਅਰ ਕਰਦੀ ਕਿ ਉਹਨਾਂ ਕਰਨੀ ਕਿਉਂਕਿ ਸਟੇਟ ਕੋਲ ਇੰਨਾ ਬਜਟ ਹੁੰਦਾ ਹੀ ਨਹੀਂ।
ਤਾਜ਼ਾ ਤਾਜ਼ਾ ਬਣਾ ਕੇ ਲਾ ਲਿਆ ਆਪਾਂ ਵੀ ਰਾਤ ਨੂੰ। ਵੈਸੇ ਤੁਸੀਂ ਇਹਨੂੰ ਦਿਨ ਚ ਲਾਇਓ ਕਿ ਸੁੱਕਣ ਦਾ ਮੌਕਾ ਮਿਲ ਜੇ। ਹੁਣ ਵਾਲ ਸੁੱਕਣੇ ਨਹੀਂ ਹੈਗੇ ਰਾਤ ਨੂੰ ਮੇਰੇ।
ਦੂਸਰੀ ਗੱਲ ਆ, ਜਿਹੜਾ ਐਮਐਸਪੀ ਡਿਕਲੇਅਰ ਕਰਦਾ ਉਹ ਸੈਂਟਰ ਕਰਦਾ, ਠੀਕ।
ਇੰਨਾ ਕਰਾਮਾਤੀ ਚੀਜ਼ ਹੈ ਨਾ ਜੀ ਇਹ, ਤੁਸੀਂ ਇਹਦਾ ਇਫੈਕਟ ਦੇਖਿਓ ਕਿੰਨਾ ਵਧੀਆ ਆਊਗਾ। ਜੜ੍ਹਾਂ ਵਿੱਚ ਸਾਰੇ ਲਾ ਲਓ ਇਦਾਂ, ਤੇ ਉਦਾਂ ਵੀ ਵਾਲਾਂ ਤੇ ਇਦਾਂ ਸਾਰਿਆਂ ਤੇ ਲਾ ਲਓਗੇ ਤਾਂ ਕੋਈ ਨੁਕਸਾਨ ਨਹੀਂ ਕਰਦਾ। ਲਓ ਜੀ, ਬਹੁਤ ਵਧੀਆ ਹੋ ਗਿਆ। ਹੁਣ ਮੈਂ ਇਹਨੂੰ ਫਿਲਹਾਲ ਇੱਥੇ ਰੱਖਦੀ ਹਾਂ, ਤੇ ਕਿਉਂਕਿ ਹਜੇ ਮੌਸਮ ਸਹੀ ਹੈਗਾ ਤੇ ਆਪਾਂ ਨੂੰ ਲੋੜ ਨਹੀਂ ਹੈਗੀ ਫਰਿੱਜ ਵਗੈਰਾ 'ਚ ਰੱਖਣ ਦੀ। ਤੇ ਹਰ ਤੀਜੇ ਦਿਨ ਨੂੰ ਆਪਾਂ ਇਹਦਾ ਪ੍ਰੈਸ਼ਰ ਆ ਜਿਹੜਾ ਉਹ ਮਾਰ ਲੈਣਾ ਤੇ ਫਿਰ ਧੁੱਪ ਦੇ ਵਿੱਚ ਵਾਲ ਸੁਕਾ ਲਓ ਤੇ ਵਾਲ ਬੰਨ੍ਹ ਲਓ। ਇਹ ਨਹੀਂ ਹੈ ਕਿ ਆਪਾਂ ਇਹਨੂੰ ਲਾ ਲਿਆ ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜੇ ਵਾਲ ਆ ਉਹ ਧੋਣੇ ਪੈਣਗੇ, ਇਦਾਂ ਬਿਲਕੁਲ ਨਹੀਂ ਕਰਨਾ। ਵਾਲ ਤੁਸੀਂ ਉਦਾਂ ਹੀ ਧੋਣੇ ਆ ਜਿੱਦਾਂ ਤੁਸੀਂ ਜਿੰਨੇ ਦਿਨਾਂ ਬਾਅਦ ਧੋਣੇ ਹੋ। ਤੇ ਲਓ ਜੀ, ਹੁਣ ਆਪਣੇ ਵਾਲ ਹੋ ਗਏ ਸਹੀ। ਹੁਣ ਮੈਂ ਥੋੜੀ ਦੇਰ ਇਹਨੂੰ ਖੋਲ ਕੇ ਰੱਖੂੰਗੀ ਵਾਲਾਂ ਨੂੰ, ਦੇਖਦੀ ਹਾਂ ਥੋੜੀ ਬਹੁਤ ਹਵਾ ਲਵਾਉਣੀ ਆ ਇਹਨੂੰ, ਫਿਰ ਬੰਨ ਲੂੰਗੀ। ਠੀਕ ਹੈ ਜੀ, ਚਲੋ ਠੀਕ ਹੈ ਜੀ। ਹੁਣ ਆਪਾਂ ਕੰਘਾ ਮਾਰ ਲਓ ਤੇ ਉਹਦੇ ਨਾਲ ਸਾਰੇ ਰਚ ਜੂਗਾ ਤੁਹਾਡੇ ਵਾਲਾਂ ਦੇ ਵਿੱਚ। ਲਓ ਲਓ ਜੀ, ਹੁਣ ਮੈਂ ਇਹਨਾਂ ਨੂੰ ਰੱਖੂੰਗੀ ਖੁੱਲੇ, ਸੁੱਕ ਜਾਣਗੇ ਵਾਲ। ਵਾਲ ਬਿਲਕੁਲ ਨਹੀਂ ਝੜਦੇ ਹੁਣ ਮੇਰੇ, ਟੱਚ ਵੁੱਡ ਬਿਲਕੁਲ ਨਹੀਂ ਝੜਦੇ। ਤੇ ਲਓ, ਚਲੋ ਠੀਕ ਹੈ ਜੀ, ਕੱਲ ਨੂੰ ਮਿਲਾਂਗੇ ਫਿਰ। Good night.